ਮਾਰਨਿੰਗ, ਕੀ ਹਾਲ ਚਾਲ ਨੇ? ਉਮੀਦ ਕਰਦਾ ਤੁਸੀਂ ਸਾਰੇ ਜਾਣੇ ਵਧੀਆ ਹੋਵੋਗੇ। ਬਾਈ ਜੀ ਦੇਖੋ, ਸਵੇਰ ਹੋ ਚੁੱਕੀ ਆ ਤੇ ਮੈਂ ਉੱਠ ਕੇ ਇਹਨਾਂ ਨੂੰ, ਜਿਹੜੇ ਉੱਪਰ ਬਰਡ ਨੇ, ਇਹਨਾਂ ਨੂੰ ਖੁੱਲ੍ਹੇ ਛੱਡਤਾ, ਕਿਉਂਕਿ ਮੈਂ ਇਹਨਾਂ ਨੂੰ ਨਾ ਫੀਡ ਨਹੀਂ ਪਾ ਰਿਹਾ, ਮੈਂ ਇਹਨਾਂ ਨੂੰ ਇੱਦਾਂ ਹੀ ਪਾਲਣਾ ਚਾਹੁੰਦਾ। ਫੀਡ ਵੈਸੇ ਹੈ ਤਾਂ ਜ਼ਰੂਰੀ, ਪਰ ਮੈਂ ਦੇਖਦਾ ਥੋੜ੍ਹਾ ਜਿਹਾ ਤਜਰਬਾ ਕਰਕੇ ਵੀ ਇਹਨਾਂ ਨੂੰ ਇੱਦਾਂ, ਇਹਨਾਂ ਨੂੰ ਹਫ਼ਤਾ ਫੀਡ ਨਾ ਪਾਈਏ, ਸਿਰਫ ਹਰੇ ਚਾਰੇ 'ਤੇ ਛੱਡੀਏ, ਨਾਲੇ ਤਾਂ ਘਾਹ ਖਤਮ ਹੋ ਜੂ, ਨਾਲੇ ਇਹਨਾਂ ਦੀ ਗਰੋਥ ਦੇ ਵਿੱਚ ਕੋਈ ਅਸਰ ਪੈਂਦਾ ਜਾਂ ਨਹੀਂ ਪੈਂਦਾ। ਕਿਉਂਕਿ ਮੈਂ ਕੁਛ ਕੁ ਦਿਨਾਂ ਤੋਂ ਛੱਡਿਆ, ਇਹਨਾਂ ਦੇ ਰੰਗ ਰੁੰਗ ਜਿਹਾ ਸੋਹਣਾ ਹੋ ਗਿਆ ਅਤੇ ਵਾਲ ਵੂਲ ਆਉਣ ਲੱਗ ਗਏ। ਅਤੇ ਇਹ ਸ਼ਾਈਨ ਤੁਸੀਂ ਚੈੱਕ ਕਰੋ, ਚਿੱਟੇ ਨੇ ਹਲੇ, ਹੋਰ ਜ਼ਿਆਦਾ ਵਧੀਆ ਹੋਣਗੇ, ਪੂਰੀ ਸ਼ਾਈਨ ਆ ਜਾਊਗੀ ਜਦੋਂ, ਉਦੋਂ ਆਪਾਂ ਮੰਨਾਂਗੇ ਇਹਨਾਂ ਨੂੰ। ਕਿਉਂਕਿ ਮਲਟੀਵਿਟਾਮਿਨ ਕੁਛ ਵੀ ਨਹੀਂ ਪਾ ਰਹੇ ਇਹਨਾਂ ਨੂੰ, ਸਿੰਪਲ ਫੀਡ ਪਾਈ ਸੀ ਅਤੇ ਹੁਣ ਉਹ ਵੀ ਬੰਦ ਕਰਕੇ ਆਪਾਂ ਨੇ ਸਿਰਫ ਹਰੇ 'ਤੇ ਛੱਡਤੇ, ਕਿਉਂਕਿ ਪਿੰਡਾਂ ਦੇ ਵਿੱਚ ਐਂ ਹੀ ਪਾਲਦੇ ਨੇ ਲੋਕ ਜਿਹੜੇ ਘੱਟ ਮੁਰਗੇ ਹੁੰਦੇ ਨੇ। ਤਾਂ ਜਿਹੜੇ ਆਪਾਂ ਨੇ ਘੱਟ ਪੀਸ ਰੱਖੇ ਸੀ ਨਾ, ਇਹ ਆਪਾਂ ਇੱਦਾਂ ਹੀ ਤਜਰਬੇ ਲਈ ਰੱਖੇ ਨੇ। ਬਾਕੀ ਬਾਈ ਜਿਹੜਾ ਇਹਨਾਂ ਨੂੰ ਬੰਦ ਕਰਦੇ ਆ, ਉਹ ਜਗ੍ਹਾ ਹੈਗੀ ਆ ਆਹ, ਹੈ ਨਾ, ਇੱਥੇ ਇਹਨਾਂ ਨੂੰ ਬੰਦ ਕਰ ਦਿੰਦੇ ਹੁੰਦੇ ਆਪਾਂ। ਇਹ ਘਰ ਦੀ ਛੱਤ 'ਤੇ ਆਪਾਂ ਨੇ ਰੱਖਿਆ ਹੋਇਆ ਸੈਟਅਪ ਅਲੱਗ। ਅਤੇ ਉਸ ਤੋਂ ਇਲਾਵਾ ਬਈ ਆਹ ਜਿਹੜੇ ਮੁਰਗੇ ਨੇਗੇ ਆਪਣੇ ਬਲੈਕ ਐਸਟਰਲੋਪ ਦੇ, ਅਤੇ ਇਹਨਾਂ ਨੂੰ ਇੱਥੇ ਰੱਖਿਆ ਹੋਇਆ, ਇਹ ਸਾਰੇ ਸੇਲ 'ਤੇ ਨੇ। ਇਹਨਾਂ ਦੇ ਵਿੱਚ ਦੋ ਕੁ ਪੀਸ ਮੈਂ ਰੱਖ ਲੂੰਗਾ, ਬਾਕੀ ਸਾਰੇ ਦੇ ਸਾਰੇ ਮੈਂ ਸੇਲ ਕਰ ਦੇਣੇ ਨੇ। ਇਹ ਜੇ ਕਿਸੇ ਨੇ ਲੈਣੇ ਆ ਤਾਂ ਬਈ ਲੈ ਵੀ ਸਕਦਾ। ਤਾਂ ਜੇ ਆਪਣੀ ਵੀਡੀਓ ਦੇਖ ਕੇ ਆਉਂਦਾ, ਆਪਾਂ ਨੂੰ ਦੱਸਦੇ ਵੀ ਤੁਹਾਡੀ ਵੀਡੀਓ ਦੇਖ ਕੇ ਆਏ ਆ, ਤਾਂ ਸਾਢੇ ਕੁ ਪੰਜ ਸੌ ਰੁਪਏ ਦਾ ਆਪਾਂ ਉਹਨਾਂ ਨੂੰ ਦੇ ਦਾਂਗੇ। ਨਹੀਂ ਮੈਂ ਸਾਢੇ ਛੇ ਜਾਂ ਸੱਤ ਸੌ ਤੱਕ ਮੈਂ ਇਹਨਾਂ ਨੂੰ ਸੇਲ ਕਰਦਾ ਹੀ ਕਰਦਾ ਵੀਰੇ। ਅਤੇ ਜੇ ਕਿਸੇ ਨੇ ਲੈਣੇ ਆ ਤਾਂ ਲੈ ਸਕਦਾ ਬਈ ਆਪਣੀ ਵੀਡੀਓ ਦੇਖ ਕੇ। ਅਤੇ ਲੋਕੇਸ਼ਨ ਹੈਗੀ ਆਪਣੀ ਪਟਿਆਲਾ, ਪੰਜਾਬ, ਠੀਕ ਹੈ ਜੀ, ਭਾਦਸੋਂ ਰੋਡ 'ਤੇ ਆਪਾਂ ਨੇ ਕਰਿਆ ਹੋਇਆ। ਬਾਕੀ ਮੈਂ ਤੁਹਾਨੂੰ ਨੀਚੇ ਦਿਖਾ ਦਿੰਦਾ ਆਪਣਾ ਬਣਿਆ ਹੋਇਆ ਜਿਹੜਾ ਕਿ ਫਾਰਮ ਬਣਾ ਰੱਖਿਆ ਆਪਾਂ ਨੇ, ਅਤੇ ਉਹ ਨੀਚੇ ਹੈ ਜੀ, ਅਤੇ ਉਹ ਵੀ ਤੁਹਾਨੂੰ ਦਿਖਾਉਂਦੇ ਨੀਚੇ ਚੱਲ ਕੇ ਵੀ ਕਿੱਦਾਂ ਦਾ ਹੈ ਨਾ ਸਾਰਾ ਹੈਗਾ ਆਪਣਾ ਸਿਸਟਮ। ਤੁਸੀਂ ਹਰਿਆਲੀ ਚੈੱਕ ਕਰੋ ਬਾਈ ਜੀ ਕਿੰਨੀ ਹੋ ਗਈ ਆ। ਆਹ ਸਾਰੇ ਬਨੇਰੇ ਉਹਨਾਂ ਨਾਲ ਭਰ ਗਏ ਸੀ ਤੋਰੀਆਂ ਦੀ ਵੇਲਾਂ ਨਾਲ। ਮੈਂ ਉਹ ਤੁਸੀਂ ਦੇਖੋ ਥੱਲੇ ਸੁੱਟਤੀਆਂ, ਕਿਉਂਕਿ ਆਹ ਖਾਲੀ ਕਰਿਆ ਹਾਲੇ, ਆਹ ਇੱਥੇ ਲੱਗੇ ਹੀ ਹੋਇਆ। ਕੋਈ ਨਹੀਂ, ਇਹ ਮੈਂ ਤਾਂ ਰੱਖਿਆ ਹੋਇਆ ਵੀ ਚਲੋ ਕੱਲ੍ਹ ਨੂੰ ਇਹਨਾਂ ਨੂੰ ਤੋਰੀਆਂ ਵਗੈਰਾ ਤੋੜ ਕੇ ਪਾ ਦਿੰਦੇ ਹੁੰਦੇ ਹਾਂ। ਜਿਵੇਂ ਕਿ ਮੈਂ ਤੁਹਾਨੂੰ ਦਿਖਾ ਦਿੰਦਾ ਹੁਣ, ਆਹ ਜਿਵੇਂ ਆਹ ਲੱਗ ਰਹੀ ਆ ਇੱਕ ਤੋਰੀ, ਆਹ ਲੱਗੀ ਹੋਈ ਆ, ਹੈ ਨਾ, ਇਹ ਤੋੜ ਲੈਂਦੇ ਹੁਣ ਇਹਨਾਂ ਨੂੰ। ਮੁਰਗੇ ਜਿਹੜੇ ਅੰਦਰ ਨੇ, ਇਹਨਾਂ ਨੂੰ ਮੈਂ ਫੀਡ ਫਾਡ ਜੀ ਘੱਟ ਹੀ ਪਾਉਣਾ ਗਾ, ਇੱਦਾਂ ਹੀ ਪਾਲਣਾ, ਕਿਉਂਕਿ ਸੇਲ ਹੀ ਕਰਨੇ ਨੇ, ਇਹ ਵਜਨ ਵਧਾਉਣਾ ਬਸ। ਆ ਬਾਈ ਦੋ ਕੁ ਤੋਰੀਆਂ ਮੈਂ ਤੋੜ ਲਈਆਂ, ਇਹਨੂੰ ਕੱਟ ਕੇ ਬਾਲਟੀ 'ਚ ਪਾ ਦਾਂਗੇ। ਫਿਰ ਉਦੋਂ ਬਾਅਦ 'ਚੋਂ ਨਾ ਜਿਹੜੇ ਆਪਣੇ ਬਰਡ ਨੇ ਮੁਰਗੇ, ਉਹਨਾਂ ਨੂੰ ਆਪਾਂ ਅੰਦਰ ਸਿੱਟ ਦਾਂਗੇ, ਉਹ ਹੌਲੀ ਹੌਲੀ ਖਾਈ ਜਾਣਗੇ। ਤਾਂ ਇਹਨਾਂ ਨੂੰ ਮੈਂ ਕੱਟ ਕੇ ਬਾਅਦ 'ਚੋਂ ਪਾਉਣਾ। ਲਓ ਜੀ, ਆਪਾਂ ਨੇ ਆਹ ਤੋਰੀਆਂ ਨਾ ਕੱਟ ਲਈਆਂ, ਦੋ ਕੁ ਤੋਰੀਆਂ ਕੱਟੀਆਂ ਨੇ, ਕਿਉਂਕਿ ਬਾਕੀ ਬਾਅਦ 'ਚੋਂ ਪਾ ਦਾਂਗੇ, ਹੌਲੀ ਹੌਲੀ ਇਹਨਾਂ ਨੂੰ ਪਾਈ ਜਾਵਾਂਗੇ। ਅਤੇ ਦੇਖਦੇ ਹਾਂ, ਆਹ ਦੇਖੋ, ਚੈੱਕ ਕਰੋ ਕਿਵੇਂ ਫਟਾਫਟ ਖਾਂਦੇ ਨੇ। ਉਦੋਂ ਬਾਅਦ 'ਚੋਂ ਵੀਰੇ ਮੈਂ ਨਾ ਜਿਹੜੇ ਪੱਤੇ ਸਿੱਟੇ ਸੀ ਇਹਨਾਂ ਵਾਸਤੇ, ਉਹ ਤਾਂ ਇਹਨਾਂ ਨੇ ਖਾਧੇ ਨਹੀਂ ਗੇ, ਉਹ ਸਾਰੇ ਇੱਦਾਂ ਹੀ ਪਏ ਨੇ, ਹੈ ਨਾ। ਆਹ ਮੈਂ ਕਿਹਾ ਚੱਲ ਤੋਰੀਆਂ ਪਾ ਦੇਣੇ ਇਹਨਾਂ ਨੂੰ, ਹੋਰ ਇਹਨੂੰ ਜ਼ਿਆਦਾ ਕੁਛ ਪਾਉਣਾ ਨਹੀਂ ਗਾ ਆਪਾਂ ਨੇ ਫੀਡ ਵਗੈਰਾ। ਤਾਂ ਆਹ ਸਾਰੇ ਢੇਰੀ ਕਰ ਦਿੰਦੇ ਹਾਂ।
ਤੇ ਹੌਲੀ ਹੌਲੀ ਖਾ ਲੈਣਗੇ, ਹੌਲੀ ਹੌਲੀ ਕਿ ਇਹਨਾਂ ਨੂੰ ਪੰਜ ਮਿੰਟ ਦੇ ਅੰਦਰ ਹੀ ਖਤਮ ਕਰ ਦੇਣਾ ਇਹ ਮੇਰੇ ਹਿਸਾਬ ਨਾਲ, ਜਿਸ ਹਿਸਾਬ ਨਾਲ ਇਹ ਖਾਣ ਲੱਗੇ ਹੋਏ ਨੇ। ਤੇ ਬਾਕੀ ਬਈ ਪਾਣੀ ਇਹਨਾਂ ਨੇ ਡੋਲ ਲਿਆ, ਇਹਨੂੰ ਪਾਣੀ ਵੀ ਪਾ ਦਿੰਦੇ ਹਾਂ। ਫਿਰ ਡਰਿੰਕਰ ਇੱਕ ਲੈ ਕੇ ਆਉਣਾ ਪੈਣਾ ਇਹਨਾਂ ਵਾਸਤੇ, ਉੱਪਰ ਵਾਸਤੇ, ਕਿਉਂਕਿ ਬਾਈ ਉੱਪਰ ਨਾ ਚੱਕਰ ਇਹ ਆ ਕਿ ਇਹ ਪਾਣੀ ਡੋਲ ਲੈਂਦੇ ਨੇਗੇ। ਫੀਡਰ ਤਾਂ ਆਪਣੇ ਪਏ ਹੋਣਗੇ, ਲੱਭਣੇ ਪੈਣੇ ਆ, ਸ਼ਾਇਦ ਪਰਲੀ ਸਾਈਡ ਪਏ ਹੋਣੇ ਨੇ ਫੀਡਰ, ਇੱਕ ਅੱਧੇ ਪਏ ਹੋਣੇ, ਪਰ ਇਹਨਾਂ ਵਾਸਤੇ ਆਪਾਂ ਡਰਿੰਕਰ ਜ਼ਰੂਰ ਲੈ ਕੇ ਆਉਣਾ। ਫੀਡ ਤਾਂ ਇਹਨਾਂ ਨੂੰ ਲੋੜ ਵੀ ਨਹੀਂ ਪੈਂਦੀ ਫੀਡਰਾਂ ਦੀ। ਤੇ ਟੂਟੀ ਇਹਨਾਂ ਵਾਸਤੇ ਲਾਈ ਹੋਈ ਆ, ਤੇ ਚਲਾ ਭਰ ਕੇ ਰੱਖ ਦਾਂਗੇ, ਥੋੜ੍ਹੇ ਟਾਈਮ ਬਾਅਦ ਬਸ ਇਹਨਾਂ ਨੇ ਪਾਣੀ ਪੀ ਲੈਣਾ ਆ। ਬਾਈ ਹਲੇ ਪਾਣੀ ਭਰ ਨਹੀਂ ਗਿਆ ਸੀ, ਇਹਨਾਂ ਲਵੇ ਵੀ ਲਾਤੀਆਂ ਸਾਰੀਆਂ, ਖਾਣ ਖਾ ਕੇ ਥੋੜ੍ਹੀ ਬਹੁਤੀਆਂ ਰਹਿ ਗਈਆਂ ਬਸ। ਤੇ ਇਹਨਾਂ ਨੂੰ ਐਂ ਵੀ ਇਹਨਾਂ ਨੂੰ ਵੀ ਪਾਵੇ, ਪਰ ਮੈਂ ਸੋਚਦਾ ਇਹਨਾਂ ਨੂੰ ਹਲੇ ਥੱਲੇ ਬਹੁਤ ਕੁਛ ਲੱਗ ਰਿਹਾ, ਤੁਸੀਂ ਆਹ ਖਾਓ। ਉਦੋਂ ਤੱਕ ਮੈਂ ਬਾਹਰ ਪਰਲੀ ਸਾਈਡ ਗੇੜਾ ਮਾਰ ਕੇ ਆਉਣਾ, ਜਿਹੜਾ ਕਿ ਤੁਹਾਨੂੰ ਦਿਖਾਉਣਾ ਫਾਰਮ ਜਿਹੜਾ ਆਪਾਂ ਖੁੱਲ੍ਹੇ ਦੇ ਵਿੱਚ ਕਰਦਾ, ਨਾਲੇ ਉਹਨਾਂ ਨੂੰ ਫੀਡ ਪਾ ਕੇ ਆਉਣਾ। ਦੇਖ ਵੀਰੇ, ਆਹ ਆਪਣਾ ਖੁੱਲ੍ਹੀ ਜਗ੍ਹਾ ਦੇ ਵਿੱਚ ਫਾਰਮ ਕਰਿਆ ਹੋਇਆ ਆਹ। ਮੁਰਗੀ ਦੇਖ ਲੈ ਬਾਹਰ ਨਿਕਲ ਗਈ, ਹੋਰ ਬਾਕੀ ਕਿੱਥੇ ਨੇ? ਬਾਕੀ ਆ ਨੇ ਹਨਾ। ਤੇ ਇਹਨਾਂ ਨੂੰ ਇਹਨੂੰ ਅੰਦਰ ਬੁਲਾਉਣ ਦਾ ਇੱਕੋ ਇੱਕ ਤਰੀਕਾ ਆ, ਫੀਡ ਦਿਖਾਊਂਗਾ। ਹਾ ਹਾ ਹਾ। ਤੇ ਧਿਆਨ ਦਿਓ, ਇਹਨੇ ਪਿੱਛੇ ਹੀ ਆ ਜਾਣਾ। ਮੁਰਗੀ ਤਾਂ ਮੁਰਗੀ ਆ, ਸਕੂਬੀ ਵੀ ਆ ਗਿਆ। ਆਹ ਹਾ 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 ਹਾ। ਉਹ ਦੇਖੋ, ਉਹ ਪਹਿਲੇ ਨੰਬਰ ਤੇ ਜਾ ਰਿਹਾ ਤੇ ਹਲੇ ਤੱਕ ਮੁਰਗੀ ਆਈ ਨਹੀਂ। ਆ ਹਾ ਹਾ, ਬੁਲਾ ਲਈਏ, ਘਰ ਆਈ ਜਾਵੇ। ਇਹ ਤਾਂ ਜੀਣ ਲੱਗਿਆ ਮੈਨੂੰ ਲੱਗਦਾ ਅੱਜ ਅੰਦਰ। ਤੇ ਉਹ ਆ ਗਈ, ਦੇਖੋ ਉਹ ਆ ਗਈ, ਭੱਜੀ ਆ ਰਹੀ ਆ। ਤੇ ਹੁਣ ਇਹਨਾਂ ਨੂੰ ਫੀਡ ਪਾਉਂਦੇ ਆ ਬਾਈ, ਅੰਦਰੋਂ ਵੀ ਸਫਾਈ ਕਰਨ ਵਾਲੀ ਹੋ ਰਹੀ ਆ, ਖਾਸੇ ਖੰਭ ਨੇ। ਦੇਖੋ ਆ ਗਏ, ਸਾਰੇ ਆ ਗਏ ਨਾਲ ਹੀ। ਚਲੋ ਜੀ, ਹੁਣ ਇਹਨਾਂ ਨੂੰ ਫੀਡ ਪਾਤੀ। ਇੱਕ ਫੀਡਰ ਹੋਰ ਲਾਉਣਾ ਪੈਣਾ ਆਪਾਂ ਨੂੰ, ਜਲਦੀ ਹੀ ਇੱਕ ਫੀਡਰ ਹੋਰ ਲਾਵਾਂਗੇ ਆਪਾਂ, ਪਰ ਇਹਨਾਂ ਨੂੰ ਖਾ ਲੈਣ ਦਿਓ, ਇਹਨਾਂ ਵਾਸਤੇ ਫੀਡ ਵਾਧੂ ਆ। ਜਿਨ੍ਹਾਂ ਨੇ ਖਾ ਲੈਣਾ, ਖਾ ਪੀ ਕੇ ਰੱਜ ਜਾਣਗੀਆਂ, ਉਹ ਪਰਾਂ ਹੋ ਜਾਣਗੀਆਂ। ਪਾਣੀ ਫਿਲਹਾਲ ਪਿਆ ਏ, ਹਲੇ ਨਹੀਂ ਪਾਉਂਦੇ, ਥੋੜ੍ਹੀ ਦੇਰ ਬਾਅਦ ਪਾ ਲਾਂਗੇ। ਬਾਕੀ ਬਈ ਆਪਾਂ ਡੇਲੀ ਚੈੱਕ ਕਰਿਆ ਕਰਨਾ ਕਿ ਆਂਡੇ ਆਏ ਜਾਂ ਨਹੀਂ ਆਏ। ਵੈਸੇ ਕੱਲ੍ਹ ਚੈੱਕ ਕਰਿਆ ਸੀ ਸ਼ਾਮ ਨੂੰ, ਆਏ ਨਹੀਂ। ਹੁਣ ਫੀਡ ਪਾਈ ਆ, ਹੁਣ ਸ਼ਾਇਦ ਆ ਜਾਣ, ਕਿਉਂਕਿ ਹਲੇ ਸਵੇਰ ਹੋਈ ਆ। ਉਦੋਂ ਬਾਅਦ 'ਚੋਂ ਚੈੱਕ ਕਰਾਂਗੇ ਆਪਾਂ ਵੀ ਐਗ ਆਏ ਜਾਂ ਨਹੀਂ ਆਏ। ਠੀਕ ਹੈ ਜੀ। ਆ ਸਕੂਬੀ ਵੀ ਆਪਣਾ ਇੱਥੇ ਆ ਕੇ ਬਹਿ ਗਿਆ ਗਾ। ਹਾਂ ਯੂਵੀ, ਕੀ ਹੋਇਆ, ਕੀ ਕਰਦਾ, ਦੇਖਦਾ ਹੀ ਫਾਰਮ? ਤੇ ਵੀਰੇ ਇਹ ਆਪਾਂ ਨੂੰ ਇੱਕ ਤੁਹਾਨੂੰ ਫਾਰਮ ਦੇ ਵਿੱਚ ਗੱਲ ਹੋਰ ਦੱਸਣੀ ਆ। ਆਹ ਜਿਹੜਾ ਆਪਣਾ ਯੂਵੀ ਆ, ਇਹ ਆਪਾਂ ਰੱਖਣਾ ਉਰੇ, ਤੇ ਜਿਹੜਾ ਬੀਗਲ ਆ ਉਹ ਅੱਜ ਚਲਾ ਜਾਣਾ ਇੱਥੋਂ, ਕਿਉਂਕਿ ਆਪਣੇ ਕੋਲ ਟਾਈਮ ਥੋੜ੍ਹਾ ਘੱਟ ਹੁੰਦਾ। ਉਹ ਇਕੱਲੇ ਰਹਿਣ ਵਾਲਾ ਹੈ ਨਹੀਂ ਕਿ ਬਰੀਡ, ਉਹ ਫੈਮਿਲੀ ਚਾਹੀਦੀ ਆ, ਅਤੇ ਆਪਾਂ ਹੈਗੇ ਵੀਰੇ ਇਕੱਲੇ ਇਕੱਲੇ ਅਤੇ ਚੱਲ ਜਾਂਦੇ ਹਾਂ ਕੰਮ 'ਤੇ, ਫਿਰ ਉਹ ਵਿਚਾਰਾ ਇਕੱਲਾ ਹੋ ਜਾਂਦਾ, ਰੌਲਾ ਪਾਈ ਜਾਂਦਾ, ਉਹਦਾ ਜੀਅ ਨਹੀਂ ਲੱਗਦਾ, ਖਾਣਾ ਪੀਣਾ ਛੱਡ ਦਿੰਦਾ।
ਅਤੇ ਆਹ ਜਿਹੜੀ ਬਰੀਡ ਆ ਲਬੇਰੀਅਨ, ਮਤਲਬ ਇਹ ਕੋਈ ਬਰੀਡ ਨਹੀਂ ਵੀਰੇ, ਇਹ ਜਿਹੜੇ ਸਟਰੀਟ ਡੋਗ ਹੁੰਦੇ ਨੇ ਉਹੀ ਆਪਾਂ ਨੇ ਉਹ ਕਰਿਆ ਸੀਗਾ ਰੈਸਕਿਊ। ਅਤੇ ਇਹਨਾਂ ਨੂੰ ਇੰਨਾ ਉਹ ਨਹੀਂ ਪੈਂਦਾ, ਇਹ ਜਦੋਂ ਆਉਂਦੇ ਨੇ ਮਾਲਕ ਆਉਂਦਾ ਖੁਸ਼ ਹੋ ਜਾਂਦੇ ਨੇ, ਬਸ ਇੰਨੇ 'ਚ ਹੀ ਖੁਸ਼ ਨੇ ਇਹ। ਬਸ ਥੋੜ੍ਹਾ ਬਹੁਤਾ ਇਹਨਾਂ ਨੂੰ ਟਾਈਮ ਦਿਓ, ਬਹੁਤਾ ਇਹਨਾਂ ਦੀ ਉਹ ਨਹੀਂ ਹੁੰਦੀ ਦੇਖਭਾਲ ਜੀ, ਬਹੁਤੀ ਹੁੰਦੀ ਨਹੀਂ। ਪੰਗੇ ਤਾਂ ਐਂ ਲੈਂਦਾ ਪੂਰੇ, ਦੇਖੋ। ਠੀਕ ਹੈ ਬਈ, ਤਾਂ ਆਪਾਂ ਇਹਨਾਂ ਨੂੰ ਇੱਦਾਂ ਹੀ ਛੱਡ ਦਾਂਗੇ ਅਤੇ ਉਹਨਾਂ ਨੂੰ ਖਾ ਲੈਣ ਤੋਂ ਫੀਡ। ਬੜੀ ਰਸ਼ ਪੈ ਗਿਆ ਉੱਥੇ। ਅਤੇ ਉਸ ਤੋਂ ਬਾਅਦ ਵੀਰੇ ਆਪਾਂ ਦਿਨ ਦੇ ਵਿੱਚ ਅੱਜ ਵਿਹਲੇ ਹਾਂ, ਕੋਈ ਨਾ ਕੋਈ ਅੱਜ ਕਰਾਂਗੇ ਸਿਸਟਮ, ਦਿਖਾਵਾਂਗੇ ਤੁਹਾਨੂੰ। ਤਾਂ ਅੱਜ ਦੀ ਵੀਡੀਓ ਦੇ ਵਿੱਚ ਇੰਨੇ, ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ, ਉਦੋਂ ਤੱਕ ਦੇ ਲਈ ਧੰਨਵਾਦ, ਬਾਏ ਬਾਏ।